ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਮੌਕੇ ਬੰਗਾ ਵਿਧਾਨ ਸਭਾ ਦੇ ਹਲਕਾ ਇੰਚਾਰਜ ਤੇ punjab ਵਾਟਰ ਰਿਸੋਰਸਜ਼ ਦੇ ਉਪ ਚੇਅਰਮੈਨ ਕੁਲਜੀਤ ਸਿੰਘ ਸਰਹਾਲ ਵੱਲੋਂ ਬਾਬਾ ਸਾਹਿਬ ਜੀ ਦੇ ਆਦਮਕਦ ਬੁੱਤ ਤੇ ਫੁੱਲਮਾਲਾ ਅਰਪਿਤ ਕੀਤੀਆਂ ਅਤੇ ਦੇਸ਼ ਵਾਸੀਆਂ ਦੇ ਨਾਂ ਸੰਦੇਸ਼ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਜੋ ਦੇਸ਼ ਵਿਰੋਧੀ ਤੇ ਸਮਾਜ ਵਿਰੋਧੀ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ, ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ।
ਦੇਸ਼ ਦਾ ਉਹ ਮਹਾਨ ਦੇਣ, ਭਾਰਤ ਰਤਨ, ਮੈਂ ਕਹਾਂਗਾ ਵਿਸ਼ਵ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਵਸ ਮੌਕੇ ਉਹਨਾਂ ਦੇ ਆਦਮ ਕੱਦ ਬੁੱਤ ਤੇ ਬੰਗਾ ਵਿਖੇ ਸਮੂਹ ਆਮ ਆਦਮੀ ਪਾਰਟੀ ਬੰਗਾ ਵੱਲੋਂ ਅੱਜ ਉਹਨਾਂ ਨੂੰ ਨਤਮਸਤਕ ਹੋਣ ਲਈ, ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਤਰ ਹੋਏ ਹਾਂ। ਇਸ ਮੌਕੇ ਪਰ ਮੈਂ ਸਭ ਤੋਂ ਪਹਿਲਾਂ ਸਮੂਹ ਭਾਰਤ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤ ਵਾਸੀਆਂ ਨੂੰ ਉਹਨਾਂ ਦੇ 134ਵੇਂ ਆਗਮਨ ਪੁਰਬ ਦੀ ਵਧਾਈ ਮੁਬਾਰਕਬਾਦ ਦਿੰਦਾ ਹਾਂ। ਉੱਥੇ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਕੋਟਨ ਕੋਟਨ ਨਮਨ ਕਰਦਾ ਹਾਂ। ਔਰ ਮੇਰਾ ਮੰਨਣਾ ਹੈ, ਬਾਬਾ ਸਾਹਿਬ ਨੇ ਸਾਨੂੰ ਜਿੱਥੇ ਪੜ੍ਹੋ, ਜੁੜੋ, ਸੰਘਰਸ਼ ਕਰੋ ਦੇ ਸਿਧਾਂਤ ਦਿੱਤੇ, ਉੱਥੇ ਉਹ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਬਣੇ ਔਰ ਦੇਸ਼ ਨੂੰ ਸੰਵਿਧਾਨ ਲਿਖ ਕੇ ਸਮਰਪਿਤ ਕੀਤਾ ਔਰ ਉਸੇ ਸੰਵਿਧਾਨ ਦੇ ਤਹਿਤ ਅੱਜ ਆਪਣਾ ਦੇਸ਼ ਭਾਰਤ ਚੱਲ ਰਿਹਾ ਹੈ। ਸੋ ਮੈਂ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਉਣ ਵਾਲੀਆਂ ਪੀੜ੍ਹੀਆਂ, ਜੋ ਸਾਡੇ ਬੱਚੇ ਹਨ, ਉਹਨਾਂ ਨੂੰ ਜ਼ਰੂਰ ਬੇਨਤੀ ਤੇ ਅਪੀਲ ਕਰਾਂਗਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਸਾਨੂੰ ਸਿਧਾਂਤ ਦਿੱਤੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਹਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਨੂੰ ਪਹਿਲੇ ਨੰਬਰ ਤੇ ਰੱਖਿਆ। ਸੋ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਚੰਗੀ ਉੱਚ ਵਿੱਦਿਆ ਪ੍ਰਾਪਤ ਕਰਕੇ ਆਪਣੇ ਦੇਸ਼, ਕੌਮ, ਸਮਾਜ ਦੀ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਔਰ ਮੈਂ ਇਸ ਮੌਕੇ ਤੇ ਖਾਸ ਕਰ ਜਿੰਨੇ ਵੀ ਪੇਰੈਂਟਸ ਹਨ, ਮਾਪੇ ਹਨ, ਉਹਨਾਂ ਨੂੰ ਵੀ ਇਹ ਬੇਨਤੀ ਤੇ ਅਪੀਲ ਕਰਾਂਗਾ ਕਿ ਭਾਵੇਂ ਰੋਟੀ ਅੱਧੀ ਖਾ ਲਿਓ, ਕੱਪੜਾ ਮਾੜਾ ਪਾ ਲਿਓ, ਪਰ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ, ਵਿੱਦਿਆ ਜ਼ਰੂਰ ਦਵਾਈਓ। ਤਦੇ ਹੀ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੁਪਨਿਆਂ ਨੂੰ ਪੂਰਾ ਤੇ ਸਾਕਾਰ ਕਰ ਸਕਦੇ ਹਾਂ।
ਬਾਬਾ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ, ਤੇਰਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਬਾਬਾ ਸਾਹਿਬ, ਤੇਰਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਇਨਕਲਾਬ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਤਿਗੁਰੂ ਰਵਿਦਾਸ ਸ਼ਕਤੀ। ਜਰਾ ਗੱਜ ਕੇ ਬੋਲੋ। ਕਹਿੰਦੀ ਭੈਣ, ਕਹਿੰਦੀ ਜਿਸ ਕੌਮ ਦਾ ਜੈਕਾਰਾ ਉੱਚਾ ਹੁੰਦਾ ਨਾ, ਕਹਿੰਦੇ ਕੌਮ ਉੱਚੀ ਹੁੰਦੀ ਹੈ। ਗੱਜ ਕੇ ਬੋਲੋ, ਸ਼੍ਰੀ ਗੁਰੂ ਰਵਿਦਾਸ ਸ਼ਕਤੀ।
Hello, hello.
ਆਓ, ਮੇਰਾ ਆਪਣਾ ਭਜਨ ਰਿਕਾਰਡ ਜ਼ਮਨ ਕਰ ਪੈਗਾ।
ਲਈਏ ਬਾਬਾ ਜੀ ਦਾ ਨਾਮ। ਡੋਗਰ ਭਾਜੀ, ਤੁਹਾਡਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਚਰਨਾਂ ਤੋਂ ਕਦੇ ਦੂਰ ਨਾ ਕੀਤਾ, ਤੁਸੀਂ ਚਰਨਾਂ ਤੋਂ ਕਦੇ ਦੂਰ ਨਾ ਕੀਤਾ। ਮੈਂ ਧੰਨਿਆ ਵੀ ਪਾਪਾ। ਇੱਕ ਮਾਨ ਸਨਮਾਨ ਜਿਹੜੇ ਪਹੁੰਚੇ ਨੇ ਸਾਡੇ ਸਤਿਕਾਰਯੋਗ ਸਾਡੇ ਕੁਲਜੀਤ ਸਰਹਾਲੀ ਸਾਹਿਬ, ਆਪ ਪਾਰਟੀ, ਕਹਿੰਦੇ ਆਪ ਪਾਰਟੀ ਤੋਂ ਪਹੁੰਚੇ ਨੇ, ਬਹੁਤ ਅੱਛੇ ਕੰਮ ਕਰ ਰਹੀ ਆਪ ਪਾਰਟੀ, ਖਾਸ ਕਰ ਇਹ ਨਸ਼ਿਆਂ ਨੂੰ ਦੂਰ ਕਰ ਰਹੇ ਆ। ਬਹੁਤ ਬੜਾ ਉਪਰਾਲਾ ਕੀਤਾ ਵਾ। Thank you so much. ਮੰਗਤ ਅਲੀ ਵੀ ਸੇਵਕ ਤੇਰਾ, ਮੰਗਤ ਅਲੀ ਵੀ ਸੇਵਕ ਤੇਰਾ, ਹਿੰਦੂ ਦੀ ਖੁਸ਼ੀਆਂ ਦਾ ਸਵੇਰਾ, ਮੰਗਤ ਅਲੀ।